Waheguru Ji ਕਾ ਖਾਲਸਾ, Waheguru Ji ਕੀ ਫਤਿਹ। ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ। ਗੁਰੂ ਪਿਆਰੀ ਸਾਧ ਨਿਵਾਜੀ ਸਾਧ ਸੰਗਤ ਜੀ, ਜਪਜੀ ਸਾਹਿਬ ਦੇ ਅੰਦਰ ਇਹ ਪੰਕਤੀਆਂ ਅਸੀਂ ਹਰ ਰੋਜ਼ ਨਿਤਨੇਮ ਦੇ ਅੰਦਰ ਪੜ੍ਹਦੇ ਹਾਂ, ਹਰ ਰੋਜ਼ ਇਹ ਪੰਕਤੀਆਂ ਸੁਣ ਰਹੇ ਹਾਂ, ਪਰ ਬਹੁਤੀ ਵਾਰੀ ਸਾਨੂੰ ਮੰਨੈ ਜਾਂ ਮੰਨੇ, ਲਾਂ ਤੇ ਦੁਲਾਂ ਦੇ ਅੰਦਰ ਅਸੀਂ ਬਾਣੀ ਨੂੰ ਪੜ੍ਹਨ ਲੱਗਿਆ ਨਾ ਫਰਕ ਕਈ ਵਾਰੀ ਮਹਿਸੂਸ ਨਹੀਂ ਕਰਦੇ। ਲੇਕਿਨ ਜਦੋਂ ਤੁਸੀਂ ਇਹਨਾਂ ਨੂੰ ਬੜੇ ਧਿਆਨ ਨਾਲ ਪੜ੍ਹੋਗੇ ਨਾ, ਤੇ ਤੁਸੀਂ ਵੇਖੋਗੇ ਦੋਵਾਂ ਦੇ ਅੰਦਰ ਲਾਂ ਤੇ ਦੁਲਾਂ ਦੇ ਨਾਲ ਜ਼ਮੀਨ ਅਸਮਾਨ ਦਾ ਫਰਕ ਪੈ ਜਾਂਦਾ। ਇਸ ਤੋਂ ਪਹਿਲੀ ਪੌੜੀ ਹੀ ਜਿਹੜੀ ਹੈ ਨਾ ਜਪਜੀ ਸਾਹਿਬ ਦੇ ਅੰਦਰ, ਉਹ ਹੈ ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਇਹ ਪਹਿਲੀ ਹੈ। ਇਸ ਤੋਂ ਅੱਗੇ ਹੈ ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ, ਮੰਨੈ ਮੂੰਹ ਚੋਟਾ ਨਾ ਖਾਏ, ਮੰਨੈ ਜਮ ਕੈ ਸਾਥ ਨਾ ਜਾਏ। ਅਸੀਂ ਪੜ੍ਹਨ ਲੱਗਿਆਂ ਕਈ ਵਾਰੀ ਲਾਂ ਤੇ ਦੁਲਾਂ ਦੇ ਫਰਕ ਨੂੰ ਮਹਿਸੂਸ ਨਹੀਂ ਕਰਦੇ। ਇਸ ਕਰਕੇ ਮੈਂ ਕਈ ਵਾਰੀ ਵੇਖਦਾ ਵੀ ਆਨੰਦ ਸਾਹਿਬ ਦਾ ਪਾਠ ਅਸੀਂ ਕਰ ਰਹੇ ਹੁੰਦੇ ਹਾਂ, ਉਹਦੇ 'ਚ ਕਹੇ ਨਾਨਕ, ਕਹਿ ਨਾਨਕ, ਉਹਦੇ 'ਚ ਆਉਂਦਾ ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ, ਅਸੀਂ ਪੜ੍ਹੀ ਜਾਂਦੇ ਹਾਂ ਕਹੇ ਨਾਨਕ, ਤੇ ਇੱਕ ਇੱਕ ਪੌੜੀ 'ਚ ਨਹੀਂ, ਫਿਰ ਉਹ ਜਿਹੜੀਆਂ 40 ਦੀਆਂ 40 ਪੌੜੀਆਂ ਪੜ੍ਹਨੀਆਂ ਨੇ ਨਾ, ਉਹਨਾਂ 'ਚ ਸਾਰਿਆਂ 'ਚ ਗਲਤ ਪੜ੍ਹਦੇ ਹਾਂ। ਖੈਰ, ਇਸ ਚੀਜ਼ ਨੂੰ ਸਮਝ ਲਈਏ ਵੀ ਫਰਕ ਕੀ ਹੈ ਮੰਨੇ ਤੇ ਮੰਨੈ 'ਚ। ਕਈ ਵਾਰੀ ਆਰਗੂਮੈਂਟ ਦਿੰਦੇ ਨੇ ਵੀ ਇਹਦੇ ਨਾਲ ਫਰਕ ਕੀ ਪੈਂਦਾ ਹੈ। ਦੇਖੋ, ਅਸੀਂ ਕਿਸੇ ਵੀ ਚੀਜ਼ ਦਾ ਪ੍ਰੋਨਾਂਸੀਏਸ਼ਨ ਗਲਤ ਕਰ ਰਹੇ ਹੁੰਦੇ ਹਾਂ ਨਾ, ਤੁਸੀਂ ਵੇਖੋ ਇੰਗਲਿਸ਼ 'ਚ ਮੈਂ ਕੋਈ ਵਰਡ ਬੋਲ ਰਿਹਾ ਤੇ ਕਈ ਵਾਰੀ ਨਾ ਸਾਡੇ ਬੱਚੇ ਜਿਹੜੇ ਨੇ ਘਰਾਂ 'ਚ ਉਹ ਹੱਸ ਪੈਣਗੇ, ਕਹਿੰਦੇ ਤੁਸੀਂ ਨਾ ਇਹ ਅੱਖਰ ਦਾ ਪ੍ਰੋਨਾਂਸੀਏਸ਼ਨ ਗਲਤ ਕੀਤਾ, ਇਹ ਠੀਕ ਨਹੀਂ ਕੀਤਾ। ਤੇ ਮੈਂ ਉੱਥੇ ਆਰਗੂਮੈਂਟ ਇਹ ਦੇਵਾਂ ਵੀ ਕੀ ਫਰਕ ਪੈਣ ਲੱਗਾ, ਮੈਂ ਇਹ ਕਰ ਲਵਾਂ ਜਾਂ ਮੈਂ ਇਹ ਪ੍ਰੋਨਾਂਸ ਕਰ ਲਵਾਂ ਉਹਦੇ ਨਾਲ। ਐਸਾ ਨਹੀਂ, ਜਿਹੜੀ ਗੱਲ ਸਹੀ ਹੈ ਉਹਨੂੰ ਸਹੀ ਹੀ ਮੰਨਣਾ ਪਏਗਾ। ਕਈ ਵਾਰੀ ਅਸੀਂ ਦਲੀਲਾਂ ਵੀ ਕੀ ਫਰਕ ਪੈਣ ਲੱਗਾ, ਕੋਈ ਮੰਨੇ ਕਹਿ ਦੇ, ਕੋਈ ਮੰਨੈ ਕਹਿ ਦੇ। ਉਹ ਭਾਈ ਘੱਟ ਤੋਂ ਘੱਟ ਜੋ ਲਿਖਿਆ ਉਹ ਤੇ ਪੜ੍ਹੋ। ਫਰਕ ਕੀ ਪੈਣਾ? ਜਦੋਂ ਤੱਕ ਸਾਨੂੰ ਸਹੀ ਪੜ੍ਹਨਾ ਨਹੀਂ ਆਏਗਾ ਉਦੋਂ ਤੱਕ ਸਹੀ ਸਮਝ ਵੱਲ ਕਿਵੇਂ ਤੁਰ ਪਾਂਗੇ? ਉਹਦੇ ਵਿੱਚ ਕਈ ਵਾਰੀ ਭੁਲੇਖਾ ਬੜਾ ਵੱਡਾ ਖੜ੍ਹਾ ਹੋ ਜਾਂਦਾ। ਹੁਣ ਮੰਨ ਲਓ ਮੈਂ ਅੰਬਾਲਾ ਕਹਿਣਾ ਹੋਵੇ, ਉਹਦੀ ਬਜਾਏ ਮੈਂ ਕੁਝ ਹੋਰ ਬੋਲੀ ਜਾਵਾਂ, ਤੇ ਫਿਰ ਉਹ ਜਿਹੜਾ ਸੁਣ ਰਿਹਾ, ਕਈ ਵਾਰੀ ਉਹਨੂੰ ਸੁਣਨ ਵਾਲੇ ਨੂੰ ਭੁਲੇਖਾ ਲੱਗ ਜਾਏਗਾ। ਇਸ ਕਰਕੇ ਇਹ ਗੱਲ ਨਹੀਂ ਵੀ ਕੋਈ ਉਹਦੇ ਨਾਲ ਕੀ ਫਰਕ ਪੈਣਾ ਜੀ, ਕੋਈ ਇਸ ਤਰ੍ਹਾਂ ਪੜ੍ਹ ਲੇ, ਕੋਈ ਉਸ ਤਰ੍ਹਾਂ ਪੜ੍ਹ ਲੇ। ਨਹੀਂ ਭਾਈ, ਸਭ ਤੋਂ ਪਹਿਲਾਂ ਸਹੀ ਢੰਗ ਦੇ ਨਾਲ ਸਾਨੂੰ ਪੜ੍ਹਨ ਦੀ ਜਾਂਚ ਆਏ। ਤੇ ਜੇ ਆਪਣੀ ਮਰਜ਼ੀ ਨਾਲ ਹੀ ਸਾਰਾ ਕੁਝ ਪੜ੍ਹਨਾ ਹੈ ਤੇ ਫਿਰ ਕਿਉਂ ਬੱਚਿਆਂ ਨੂੰ 10-10 20-20 ਸਾਲਾਂ ਦੀ ਐਜੂਕੇਸ਼ਨ ਸਕੂਲਾਂ ਕਾਲਜਾਂ 'ਚ ਦਿੰਦੇ ਆ? ਉਹ ਅੱਖਰਾਂ ਨੂੰ ਜੋ ਮਰਜ਼ੀ ਪੜ੍ਹੀ ਜਾਏ। ਤੁਸੀਂ ਵੇਖੋ ਛੋਟੇ-ਛੋਟੇ ਬੱਚੇ ਨਾ ਪਹਿਲੇ 3 ਸਾਲ ਉਹਨਾਂ ਨੂੰ ਅੱਖਰਾਂ ਦੀ ਬਣਤਰ ਕਿਵੇਂ ਬਣਾਉਣੀ ਹੈ, ਅੱਖਰ ਨੂੰ ਬੋਲਣਾ ਕੀ ਹੈ, ਇਹੀ ਸਿਖਾਈ ਜਾਂਦੇ ਨੇ। ਕੋਈ ਬੰਦਾ ਕਹੇ ਵੀ 3-4 ਸਾਲ ਤੁਸੀਂ ਐਸੇ ਚੀਜ਼ 'ਚ ਲਗਾ ਦਿੰਦੇ ਹੋ, ਇਹ ਤੇ ਆਪਣੇ ਆਪ ਆ ਜਾਏਗੀ ਜਦੋਂ ਵੱਡਾ ਹੋ ਜਾਏਗਾ। ਉਹ ਕਹਿੰਦੇ ਨਹੀਂ, ਇਹ ਬੇਸ ਹੈ। ਐਸੇ ਤਰ੍ਹਾਂ ਜਦੋਂ ਅਸੀਂ ਅੱਖਰ ਜਪਜੀ ਸਾਹਿਬ 'ਚ ਪੜ੍ਹਦੇ ਹਾਂ ਨਾ ਕਿ ਮੰਨੇ ਕੀ ਗਤ ਕਹੀ ਨਾ ਜਾਏ, ਤੇ ਅਗਲੀ ਪੌੜੀ ਆਉਂਦੀ ਹੈ ਮੰਨੈ, ਮੰਨੇ ਤੇ ਮੰਨੈ। ਉੱਥੇ ਦੋਵਾਂ ਦੇ ਵਿੱਚ ਫਰਕ ਕੀ ਹੈ? ਮੰਨੇ ਦਾ ਮੀਨਿੰਗ ਹੈ ਮੰਨੇ ਕੀ ਗਤ ਕਹੀ ਨਾ ਜਾਏ, ਜਿਨ੍ਹਾਂ ਨੇ ਮੰਨ ਲਿਆ ਹੈ, ਜਿਨ੍ਹਾਂ ਦਾ ਮਨ ਪਤੀਜ ਗਿਆ ਹੈ, ਜਿਨ੍ਹਾਂ ਨੇ ਗੁਰੂ ਦੇ ਦਿੱਤੇ ਹੋਏ ਉਪਦੇਸ਼ ਨੂੰ ਆਪਣੇ ਜੀਵਨ ਦੇ ਅੰਦਰ ਪੂਰਨ ਤੌਰ ਤੇ ਅਸੈਪਟ ਕਰ ਲਿਆ ਹੈ। ਮਹਾਰਾਜ ਕਹਿੰਦੇ ਨੇ ਮੰਨੇ ਕੀ ਗਤ ਕਹੀ ਨਾ ਜਾਏ, ਉਹਨਾਂ ਦੇ ਮਨ ਦੀ ਅਵਸਥਾ, ਉਹਨਾਂ ਦੇ ਸਟੇਟ ਆਫ ਮਾਈਂਡ ਨੂੰ ਕੋਈ ਐਕਸਪਲੇਨ ਨਹੀਂ ਕਰ ਸਕਦਾ। ਹੁਣ ਜਦੋਂ ਅਸੀਂ ਅਗਲੀ ਪੰਕਤੀ ਪੜ੍ਹਦੇ ਹਾਂ, ਉਹਦੇ ਵਿੱਚ ਮਹਾਰਾਜ ਕਹਿੰਦੇ ਨੇ ਮੰਨੈ ਸੁਰਤ ਹੋਵੈ ਮਨ ਬੁੱਧ, ਜੇ ਗੁਰੂ ਦੇ ਦਿੱਤੇ ਹੋਏ ਉਪਦੇਸ਼ ਦੇ ਉੱਤੇ ਇਹ ਮਨ ਪਤੀਜ ਜਾਏ। ਇਹਦਾ ਮੀਨਿੰਗ ਇਹ ਨਹੀਂ ਹੈ ਵੀ ਮੰਨ ਲਿਆ, ਨਹੀਂ, ਇਹਦਾ ਮੀਨਿੰਗ ਹੈ ਜੇ ਮੰਨੈ ਸੁਰਤ ਹੋਵੈ ਮਨ ਬੁੱਧ, ਜੇ ਅਸੀਂ ਮੰਨ ਲਈਏ, ਜੇ ਇਹ ਮਨ ਗੁਰੂ ਦੇ ਸ਼ਬਦ ਦੇ ਵਿੱਚ ਪਤੀਜ ਜਾਏ, ਜੇ ਇਸ ਮਨ ਦੀ ਲਗਨ ਗੁਰੂ ਦੇ ਸ਼ਬਦ ਦੇ ਅੰਦਰ ਲੱਗ ਜਾਏ, ਇਹਦੇ ਮੀਨਿੰਗ ਇਹ ਨਹੀਂ, ਜੇ ਲੱਗ ਜਾਏ ਤੇ ਫਿਰ ਕੀ ਹੋਏਗਾ? ਮੰਨੈ ਸੁਰਤ ਹੋਵੈ ਮਨ ਬੁੱਧ। ਇਹ ਪਹਿਲਾ ਸਟੈਪ ਹੈ। ਮਹਾਰਾਜ ਕਹਿੰਦੇ ਉਹਦੀ ਸੁਰਤ, ਉਹਦੀ ਮਨ ਦੀ ਅਵਸਥਾ, ਉਹਦੇ ਮਨ ਦੀ ਵਿਚਾਰ, ਉਹਦੇ ਮਨ ਦੀ ਸਮਝ, ਉਹਦੇ ਮਨ ਦੀ ਬੂਝ, ਉਹਦੀ ਸਟੇਟ ਆਫ ਮਾਈਂਡ ਜਿਹੜੀ ਹੈ ਸਭ ਤੋਂ ਪਹਿਲਾਂ ਉਹ ਬਦਲੇਗੀ। ਇਹ ਨਿਸ਼ਾਨੀ ਹੈ, ਇਹ ਸਾਈਨ ਹੈ। ਹੁਣ ਤੁਸੀਂ ਵੇਖੋ ਇਹਦਾ ਹੀ, ਕਿਉਂਕਿ ਜਦੋਂ ਅਸੀਂ ਬਾਣੀ ਦੀਆਂ ਇਹਨਾਂ ਪੰਕਤੀਆਂ ਨੂੰ ਪੜ੍ਹਨਾ ਹੈ ਤੇ ਅੱਜ ਦੇ ਤੌਰ ਤੇ ਅਸੀਂ ਕਿਵੇਂ ਉਸ ਚੀਜ਼ ਨੂੰ ਵੇਖ ਰਹੇ ਹਾਂ, ਅੱਜ ਦੇ ਸਿਗਨੀਫੀਕੈਂਸ ਦੇ ਅੰਦਰ ਵੀ ਇਹ ਚੀਜ਼ਾਂ ਸਮਝਣੀਆਂ ਬੜੀ ਜ਼ਰੂਰੀ ਨੇ। ਮਹਾਰਾਜ ਕਹਿੰਦੇ ਇਹ ਪਹਿਲਾ ਸਟੈਪ ਹੈ ਵੀ ਜਿਨ੍ਹਾਂ ਨੇ ਮੰਨਣ ਦੇ ਵੱਲ ਜਿਹੜੇ ਤੁਰੇ ਨੇ, ਮੰਨੈ ਸੁਰਤ ਹੋਵੈ ਮਨ ਬੁੱਧ, ਮਹਾਰਾਜ ਕਹਿੰਦੇ ਉਹਨਾਂ ਦੀ ਸੁਰਤ ਉੱਚੀ ਹੋਈ। ਤੁਸੀਂ ਵੇਖੋ ਸਾਡੇ ਸਾਰਿਆਂ ਦਾ ਹਾਲ ਇਹੀ ਹੈ ਕਿ ਅਸੀਂ ਅੱਜ ਤੋਂ 10 ਸਾਲ ਪਹਿਲਾਂ ਜਿਵੇਂ ਗੁਰਦੁਆਰਾ ਸਾਹਿਬ ਆਉਂਦੇ ਸੀ ਨਾ, ਸਾਡੇ ਮਨੋ ਅਵਸਥਾ ਦੇ ਅੰਦਰ ਕੋਈ ਬਹੁਤਾ ਫਰਕ ਨਹੀਂ ਹੈ। ਅੱਜ ਵੀ ਉਸੇ ਤਰ੍ਹਾਂ ਹੀ ਮਨੁੱਖ ਜਿਹੜਾ 10 ਸਾਲ ਪਹਿਲਾਂ ਦੇ ਵੀ ਹਾਲਾਤ ਉਹੋ ਜਿਹੇ ਸੀਗੇ, ਅੱਜ ਵੀ ਉਹੀ ਨੇ।
ਦੁਨਿਆਵੀ ਤੌਰ ਤੇ ਬੜਾ ਕੁਝ ਬਦਲਿਆ ਹੈ। ਤੁਸੀਂ ਵੇਖੋ, ਅੱਜ ਤੋਂ 10 ਸਾਲ ਪਹਿਲਾਂ ਦੁਨਿਆਵੀ ਤੌਰ ਤੇ ਘਰਾਂ ਦੇ ਅੰਦਰ 15 ਸਾਲ ਪਹਿਲਾਂ ਇੱਕ ਅੱਧਾ ਫੋਨ ਹੁੰਦਾ ਸੀਗਾ, ਉਹ ਵੀ ਲੈਂਡਲਾਈਨ ਜਿਹੜਾ ਹੁੰਦੇ ਸੀਗੇ। ਅੱਜ ਮੋਬਾਈਲ ਸਾਡੇ ਹੱਥਾਂ 'ਚ ਆ ਗਏ, ਹਰ ਇੱਕ ਨੇ ਉਹਦੇ ਬਾਰੇ ਹਰ ਇੱਕ ਚੀਜ਼ ਸਮਝ ਲਈ। ਦੁਨਿਆਵੀ ਤੌਰ ਤੇ ਬੜਾ ਕੁਝ ਫਰਕ ਪਿਆ ਹੈ। ਜਿਹੜਾ ਬਜ਼ੁਰਗ ਅਨਪੜ੍ਹ ਵੀ ਸੀਗਾ, ਉਹਨੂੰ ਵੀ ਪਤਾ ਲੱਗ ਗਿਆ ਵੀ ਇਹਨੂੰ ਚਲਾਉਣਾ ਕਿਵੇਂ ਹੈ, ਇਹਦਾ ਢੰਗ ਤਰੀਕਾ ਕੀ ਹੈ, ਉਹਨੇ ਸਿੱਖਿਆ ਹਰ ਇੱਕ ਚੀਜ਼ ਨੂੰ। ਪਰ ਧਾਰਮਿਕ ਤੌਰ ਤੇ ਨਾ ਮਨੁੱਖ ਇਹਨਾਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਵੇਸਲਾ ਰਿਹਾ। ਉਹ ਅੱਜ ਤੋਂ 10 ਸਾਲ ਪਹਿਲਾਂ ਜਿਵੇਂ ਗੁਰਦੁਆਰਾ ਸਾਹਿਬ ਆਉਂਦਾ ਸੀਗਾ ਜਾਂ ਜੋ ਚੀਜ਼ ਆ ਕੇ ਗੁਰਦੁਆਰਾ ਸਾਹਿਬ ਕਰਦਾ ਸੀ, ਉਹ 10 ਸਾਲ ਬਾਅਦ ਵੀ ਉਹਨੇ ਕੋਈ ਬਹੁਤਾ ਚੇਂਜਿਸ ਲਿਆਂਦਾ ਨਹੀਂ। ਇਸ ਕਰਕੇ ਮਹਾਰਾਜ ਕਹਿੰਦੇ ਨੇ ਭਾਈ ਪਹਿਲਾ ਸਟੈਪ ਇਹ ਹੈ, ਜਿਹੜੇ ਗੁਰੂ ਦੇ ਸ਼ਬਦ ਦੇ ਉੱਤੇ ਜਿਨ੍ਹਾਂ ਦੇ ਮਨ ਪਤੀਜ ਗਏ ਨੇ ਜਾਂ ਪਤੀਜਣ ਵਾਲੇ ਨੇ, ਮਹਾਰਾਜ ਕਹਿੰਦੇ ਮੰਨੈ ਸੁਰਤ ਹੋਵੈ ਮਨ ਬੁੱਧ। ਪਹਿਲਾ ਸਟੈਪ ਹੈ ਉਹਨਾਂ ਦੀ ਸੁਰਤ, ਉਹਨਾਂ ਦੇ ਸੋਚਣ ਦਾ ਢੰਗ ਤੇ ਤਰੀਕਾ ਬਦਲਣਾ ਸ਼ੁਰੂ ਹੁੰਦਾ ਹੈ। ਤੇ ਜੇ ਨਹੀਂ ਬਦਲਦਾ ਫਿਰ ਭਗਤ ਕਬੀਰ ਸਾਹਿਬ ਜੀ ਦੇ ਉਹ ਬਚਨ ਸਾਨੂੰ ਸਾਰਿਆਂ ਨੂੰ ਚੇਤੇ ਕਰ ਲੈਣੇ ਚਾਹੀਦੇ ਨੇ। ਉਹ ਕਹਿੰਦੇ ਕਿਆ ਪੜੀਐ ਕਿਆ ਗੁਣੀਐ ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲਿਓ ਸੋਈ। ਕੀ ਫਾਇਦਾ ਹੋਇਆ ਭਾਈ ਤੁਹਾਡੇ ਧਰ, ਕਿਉਂਕਿ ਉਹਨਾਂ ਦੇ ਨਾਲ ਇਹ ਸਾਰੀਆਂ ਚੀਜ਼ਾਂ ਪ੍ਰੈਕਟੀਕਲ ਤੌਰ ਤੇ ਵਾਪਰੀਆਂ। ਰੱਬ ਦੇ ਨਾਂ ਨੂੰ ਲੋਕ ਪੜ੍ਹ ਰਹੇ ਸੀਗੇ, ਸੁਣ ਰਹੇ ਸੀਗੇ, ਧਾਰਮਿਕ ਗ੍ਰੰਥਾਂ ਦੇ ਪਾਠ ਪਠਨ ਕੀਤੇ ਜਾ ਰਹੇ, ਸਾਰਾ ਕੁਝ ਹੋਣ ਤੋਂ ਬਾਅਦ ਵੀ ਨਾ ਜਦੋਂ ਭਗਤ ਕਬੀਰ ਸਾਹਿਬ ਜੀ ਵਰਗੇ, ਜਿਨ੍ਹਾਂ ਨੂੰ ਉਹ ਨੀਵੀਂ ਜਾਤ ਦੇ ਕਹਿੰਦੇ ਸੀਗੇ, ਜਦੋਂ ਉਹਨਾਂ ਦੇ ਸਾਹਮਣੇ ਆਣਾ ਨਾ, ਉਹਨਾਂ ਦੇ ਹਿਰਦੇ ਜਿਹੜੇ ਰੱਬ ਦਾ ਨਾਂ ਲੈ ਰਹੇ ਨੇ ਉਹ ਨਫ਼ਰਤ ਨਾਲ ਭਰ ਜਾਣੇ। ਈਵਨ ਇੱਥੇ ਤੱਕ ਕਿ ਆਪਣੇ ਇਸ਼ਟ ਦੇ ਨਾਲ, ਆਪਣੇ ਰੱਬ ਦੇ ਨਾਲ, ਆਪਣੇ ਜਿਹਨੂੰ ਉਹਨਾਂ ਨੇ ਭਗਵਾਨ ਮੰਨਿਆ, ਉਹਨਾਂ ਦੇ ਨਾਲ ਵੀ ਇਹ ਸਾਰੀਆਂ ਚੀਜ਼ਾਂ ਜੋੜ ਦਿੱਤੀਆਂ। ਜਿਹੋ ਜਿਹੀਆਂ ਮਨੋਬਿਰਤੀਆਂ ਆਪ ਸੀਗੀਆਂ, ਉਹੋ ਜਿਹਾ ਰੱਬ ਘੜ ਲਿਆ। ਹੁਣ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਭਾਈ ਸਭ ਤੋਂ ਪਹਿਲਾਂ ਬਦਲਣਾ ਹੈ ਤੇਰਾ ਰੂਪ, ਤੇਰੀ ਦਿੱਖ, ਤੇਰਾ ਇਹ ਸਾਰੀਆਂ ਚੀਜ਼ਾਂ ਬਾਅਦ ਚੋਂ ਬਦਲਣਗੀਆਂ, ਪਹਿਲਾਂ ਆਪਣੇ ਮਨ ਦੀ ਅਵਸਥਾ ਨੂੰ ਬਦਲ। ਤੇ ਜੇ ਉਹ ਨਹੀਂ ਬਦਲਦੀ ਤੇ ਫਿਰ ਮਹਾਰਾਜ ਕਹਿੰਦੇ ਨੇ ਭਾਈ ਫਿਰ ਬਾਹਰੀ ਤੌਰ ਤੇ ਬਦਲੇ ਹੋਏ ਕੱਪੜਿਆਂ ਦਾ ਵੀ ਕੋਈ ਬਹੁਤਾ ਫਾਇਦਾ ਤੈਨੂੰ ਨਹੀਂ ਹੋਣਾ। ਇਸ ਕਰਕੇ ਬਚਨ ਬੜੇ ਕੀਮਤੀ ਨੇ। ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ। ਮਹਾਰਾਜ ਕਹਿੰਦੇ ਆਪਣੀ ਤੇ ਉਹਨੂੰ ਸੁਧ ਹੋਏਗੀ ਹੋਏਗੀ, ਉਹ ਆਪਣੇ ਆਲੇ ਦੁਆਲੇ ਸਾਰੇ ਭਵਨਾਂ ਦੀ ਜਿੱਥੇ ਵੀ ਜਾਏਗਾ ਹਰ ਇੱਕ ਚੀਜ਼ ਨੂੰ ਚੰਗੀ ਤਰ੍ਹਾਂ ਸਮਝਣ ਦਾ ਤਰੀਕਾ ਹੀ ਉਹਨੂੰ ਆ ਜਾਏਗਾ। ਵੇਖੋ ਇਹੀ ਫਰਕ ਹੈ ਕਿ ਜਦੋਂ ਅਸੀਂ ਦੂਸਰੇ ਰਾਜ ਦੀ ਗੱਲ ਕਰਦੇ ਹਾਂ ਨਾ, ਉੱਥੇ ਮਨੁੱਖ ਆਪਣੇ ਰਾਜ ਦੇ ਅੰਦਰ ਕਿਸੇ ਨੂੰ ਸਾਹ ਲੈਣ ਦੀ ਇਜਾਜ਼ਤ ਵੀ ਨਹੀਂ ਦਿੰਦਾ। ਬੰਦਾ ਕਹਿੰਦਾ ਮੇਰੀ ਮਰਜ਼ੀ ਦੇ ਅਕੋਰਡਿੰਗ ਹੋਏ। ਪਰ ਜਦੋਂ ਇੱਕ ਧਾਰਮਿਕ ਪੁਰਖ ਦੀ ਡੈਫੀਨੇਸ਼ਨ ਮਹਾਰਾਜ ਦਿੰਦੇ ਨੇ, ਉੱਥੇ ਮਹਾਰਾਜ ਕਹਿੰਦੇ ਨੇ ਵੀ ਭਾਈ ਉਹ ਜਾਣਦਾ ਵੀ ਮੈਂ ਇਕੱਲੇ ਨੇ ਸੰਸਾਰ ਤੇ ਨਹੀਂ ਰਹਿਣਾ, ਸੰਸਾਰ ਤੇ ਹਰ ਇੱਕ ਜੀਵ ਨੂੰ ਜ਼ਿੰਦਗੀ ਜਿਉਣ ਦਾ ਹੱਕ ਹੈ। ਤੇ ਉਹ ਆਪਣੇ ਢੰਗ ਦੇ ਨਾਲ, ਐਸਾ ਨਹੀਂ ਵੀ ਜੋ ਮੈਂ ਖਾ ਰਿਹਾ ਉਹੀ ਸਾਰੇ ਖਾਣਗੇ, ਜੋ ਮੈਂ ਪਹਿਨ ਰਿਹਾ ਉਹੀ ਸਾਰੇ ਪਹਿਨਣਗੇ, ਜਿਵੇਂ ਮੈਂ ਕਹਿ ਰਿਹਾ ਉਸੇ ਤਰ੍ਹਾਂ ਜ਼ਿੰਦਗੀ। ਮਹਾਰਾਜ ਕਹਿੰਦੇ ਨਹੀਂ, ਇਹ ਤੇ ਤਾਨਾਸ਼ਾਹੀ ਹੈ। ਸੋ ਇਸ ਕਰਕੇ ਸਤਿਗੁਰ ਪਾਤਸ਼ਾਹ ਜੀ ਰਹਿਮਤ ਕਰਨ, ਬਾਣੀ ਪੜ੍ਹਦਿਆਂ ਹੋਇਆਂ ਸਾਨੂੰ ਇਹ ਛੋਟੀਆਂ-ਛੋਟੀਆਂ ਚੀਜ਼ਾਂ ਜ਼ਰੂਰ ਸਮਝ ਆਉਣ ਵੀ ਮੰਨੇ ਤੇ ਮੰਨੈ ਦੇ ਅੰਦਰ ਫਰਕ ਕੀ ਹੈ, ਤਾਂ ਕਿ ਅਸੀਂ ਅਰਥਾਂ ਦੇ ਵੱਲ ਤੁਰ ਸਕੀਏ, ਉਹਨਾਂ ਨੂੰ ਸਮਝ ਕੇ ਜੀਵਨ ਦੇ ਅੰਦਰ ਅਪਣਾ ਸਕੀਏ। ਵਿਚਾਰਾ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ। ਬੁਲਾਓ ਜੀ ਫਤਿਹ। Waheguru Ji ਕਾ ਖਾਲਸਾ, Waheguru Ji ਕੀ ਫਤਿਹ।